ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਨਸ਼ਾ ਛਡਾਊ ਕੇਂਦਰਾਂ ਵਿੱਚ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦੋ ਦਿਨਾਂ ਹੜਤਾਲ ਕੀਤੀ ਗਈ ਜਿਸ ਦੇ ਚੱਲਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਨਸ਼ਾ ਛਡਾਊ ਕੇਂਦਰ ਦੇ ਕੱਚੇ ਮੁਲਾਜ਼ਮਾਂ ਵੱਲੋਂ ਵੀ ਕੰਮਕਾਜ ਬੰਦ ਰੱਖ ਹੜਤਾਲ ਕਰਦਿਆਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜੀ ਕੀਤੀ ਗਈ ਇਸ ਮੌਕੇ ਕੱਚੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਕੰਮ ਕਰਦਿਆਂ ਨੂੰ 10 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਾ ਹੈ ਤੇ ਉਹਨਾਂ ਨੂੰ ਮਹੀਨਾ ਵਤਨਖਾਹ ਵੀ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ ਉਹਨਾਂ ਆਖਿਆ ਕਿ ਇਸ ਬਾਬਤ ਉਹਨਾਂ ਦੀ ਯੂਨੀਅਨ ਉੱਚ ਅਧਿਕਾਰੀਆਂ ਨਾਲ ਵੀ ਮੀਟਿੰਗਾਂ ਕਰ ਚੁੱਕੀ ਹੈ ਪਰ ਉਹ ਮੀਟਿੰਗਾਂ ਵੀ ਬੇਨਤੀਚਾ ਹੀ ਨਿਕਲੀਆਂ ਨੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਦ ਉਹ ਸਾਰਿਆਂ ਦੇ ਬਰਬਰ ਕੰਮ ਕਰਦੇ ਹਨ ਤਾਂ ਫਿਰ ਉਹਨਾਂ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਹੈ ਮੈਨੂੰ ਕੀ ਨਾ ਜੀ ਆਪਣਾ ਸੋਨੁਬਲਾਂ ਜੀ ਹਾਂ ਜੀ ਕੀ ਮਾਵਲਾ ਕੀ ਜਿਹੜਾ ਸਿਵਾ ਹਸਪੀਟਲ ਬਾਅਦ ਧੰਨਵਾਦਾਂ ਸਸਾਲਾਂ ਤੋਂ ਨਸ਼ਸ ਡਾਓ ਕੇਂਦਰ ਫਗਵਾੜਾ ਵਿੱਚ ਕੰਮ ਕਰ ਰਹੇ ਆਂ। ਹੋਰ ਸਾਡੇ ਨਾਲ ਓਲ ਸਪੋਰਟ 3D ਦਾ ਸਟਾਫ ਵੀ ਨਾਲ ਹੀ ਐ। ਠੀਕ ਐ? ਸਾਨੂੰ ਇਧਰ ਤਕਰੀਬਨ ਸਾਣਾ ਬਹੁਤ ਜ਼ਿਆਦਾ ਸ਼ੋਸ਼ਣ ਕੀਤਾ ਜਾ ਰਿਹਾ। ਸਾਨੂੰ ਬਰਾਬਰ ਤਨਖਾਹ, ਬਰਾਬਰ ਕੰਮ ਦੀ ਓਟ ਮਾਰੀ ਕੰਮ ਬਰਾਬਰ ਕੰਮ ਕਰ ਰਹੇ ਆਂ, ਅਸੀਂ ਵੀ ਬਰਾਬਰ ਕੰਮ ਕਰ ਰਹੇ ਆਂ ਪਰ ਤਨਖਾਹ ਵਿੱਚ ਬਹੁਤ ਜ਼ਿਆਦਾ ਵਿਤਰਾ ਕੀਤਾ ਗਿਆ। ਪਿਛਲੇ ਤਕਰੀਬਨ 2 ਸਾਲਾਂ ਤੋਂ ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਆਂ ਪਰ ਤੁਹਾਨੂੰ ਮੀਟਿੰਗਾਂ ਦਾ ਟਾਈਮ ਦੇ ਕੇ ਸਾਨੂੰ ਮੀਟਿੰਗਾਂ ਵਿੱਚ ਬੁਲਾਇਆ ਹੀ ਨਹੀਂ ਜਾ ਰਿਹਾ। ਇਸ ਤੱਕ ਸਾਡੀ ਇਹ ਮੰਗ ਐ ਸਾਰੇ ਸਾਰੇ ਮਲਾਮਾਂ ਦੀ ਸੁਣਵਾਈ ਕੀਤੀ ਜਾਵੇ ਸਾਰੇ ਤਕਰੀਬਨ ਲਗਾਤਾਰ ਕੰਮ ਕਰਦੇ ਪਏ ਆ ਸਾਨੂੰ ਪੱਕਾ ਕੀਤਾ ਜਾਵੇ ਤੁਹਾਡੀਆਂ ਸਾਰੀਆਂ ਤਕਰੀਬਨ ਜੋ ਮੁਸ਼ਕਲਾਂ ਨੇ ਉਹ ਸੁਣੀਆਂ ਜਾਣ ਤੁਹਾਡੀ ਕੋਈ ਉੱਚ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ ਮੀਟਿੰਗਾਂ ਸਾਰੀਆਂ ਬਹੁਤ ਜ਼ਿਆਦਾ ਹੋਈਆਂ ਨੇ ਪਰ ਸਾਨੂੰ ਮੀਟਿੰਗਾਂ ਦਾ ਕੋਈ ਪ੍ਰੋਪਰ ਸੈਸ਼ਨ ਸੁਣਵਾਈ ਨਹੀਂ ਹੋ ਰਹੀ ਕੋਈ ਵੀ ਕੋਈ ਸੈਲਰੀ ਵਗੈਰਾ ਸੈਲਰੀ ਵਗੈਰਾ ਮਿਲਦੀਆਂ ਨਹੀਂ ਹਾਂਜੀ ਸੋ ਸਾਰੀ ਸਰਕਾਰ ਕੇ ਇਹੀ ਮੰਗ ਹੈ ਸਾਡੀ ਸੁਣਵਾਈ ਕੀਤੀ ਜਾਵੇ ਜਿਹੜਾ ਤੁਸੀਂ ਅੱਜ ਧਰਨਾ ਦਿੱਤਾ ਵਾ ਅਨੁਮਿੱਥੇ ਸਮੇਂ ਲਈ ਦਿੱਤਾ ਜਾਂ ਮਤਲਬ ਕੀ ਸਾਡੀ 252 ਦਿਨ ਦੀ ਹੈ 5 ਜੋ 6 ਤਰੀਕ ਨੂੰ ਸਾਡੀ ਜੰਦਰ ਰੈਲੀ ਹੋ ਰਹੀ ਹੈ ਉਹਦੇ ਵਿੱਚ ਅਸੀਂ ਤਕਰੀਬਨ ਸਾਰੇ ਪੰਜਾਬ ਸਰਕਾਰ ਦੇ ਜਿੰਨੇ ਹੀ ਬੁਲੋਈ ਆ ਉਥੇ ਹੀ ਆਪਣੀ ਸਰਬਾਜਰੀ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਹੈ ਸਰਕਾਰ ਦੀਆਂ ਨੀਤੀਆਂ ਖਿਲਾਫ ਆ ਜਾਡਾ ਜੁਨੀਅਨ ਵੱਲੋਂ ਕਾਲ ਦੇ ਕੇ ਧਰਨਾ ਦਿੱਤਾ ਗਿਆ ਜੋ ਵੀ ਸਾਨੂੰ ਪਿਛਲੇ 2 ਸਾਲ ਤੋਂ ਪਰਤਾਂ ਪਰੇਸ਼ਾਨ ਕੀਤਾ ਜਾ ਗਿਆ ਮੀਟਿੰਗਾਂ ਦਾ ਟਾਈਮ ਦੇ ਕੇ ਮੀਟਿੰਗਾਂ ਕਰਕੇ ਕੋਈ ਮੀਟਿੰਗਾਂ ਫੇਰ ਬੇਫਜ਼ੂਲ ਰਹਿ ਗਈਆਂ ਵਾ ਕੋਈ ਉਹਦਾ ਥਾਮ ਨਹੀਂ ਲੱਗਿਆ ਗਿਆ ਇਸ ਕਰਕੇ 2 ਦਿਨ ਦੀ ਹੜਤਾਲ ਕੀਤੀ ਗਈ ਆ 5 ਅੱਜ ਇੱਥੇ ਕੀਤੀ ਗਈ ਆ 6 ਤਰੀਕ ਨੂੰ ਆਪਾਂ ਜੁਲੰਦਰ ਐਂਡ ਕਰ ਰਹੇ ਆ ਪੂਰੇ ਪੰਜਾਬ ਤੋਂ ਨਸ਼ਾ ਸ਼ਦਾਬ ਮੁਲਾਜ਼ਮ ਯੂਨੀਅਨ ਆ ਰਹੀ ਹੋਵੇਗੀ ਸੈਲਰੀ ਸਰ ਪੂਰੀ ਕੰਪਲੀਟ ਮਿਲਦੀ ਨਹੀਂ ਬਈ ਸੈਲਰੀ ਸਰ ਬਿਲਕੁਲ ਨਹੀਂ ਆਉਂਦੀਆਂ ਤਨਖਾਹ ਉਹ ਵੀ ਸਾਨੂੰ ਉਹ ਵੀ 1 ਮਹੀਨਾ ਪੈਂਡਿੰਗ ਰੱਖ ਕੇ ਤਨਖਾਹ ਦਿੱਤੀ ਜਾਂਦੀ ਹੈ 2 ਮਹੀਨੇ ਪੈਂਡਿੰਗ ਰੱਖ ਕੇ ਜਿਹੜੇ ਆ ਜਿਹੜੇ ਮਾਲ ਆਪਣੇ ਓੜ ਦੇ ਸਟਾਫ ਨੇ ਇਹਨਾਂ ਦੀ ਤਾਂ 4-4 ਮਹੀਨੇ ਦੀ ਪੈਂਡਿੰਗ ਹੈ ਤਨਖਾਹਾਂ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡਾ ਕੋਈ ਪੱਕਾ ਹੱਲ ਕੀਤਾ ਜਾਵੇ ਸਾਨੂੰ ਰੈਗੂਲਰ ਕੀਤਾ ਜਾਵੇ। ਉਧਰ ਨਸ਼ਾ ਛਡਾਊ ਕੇਂਦਰ ਵਿੱਚੇ ਨਸ਼ੇ ਨਾਲ ਗ੍ਰਸਤ ਮਰੀਜ਼ ਜੋ ਕਿ ਨਸ਼ੇ ਛਡਣ ਲਈ ਦਵਾਈ ਲੈਣ ਆਉਂਦੇ ਹਨ ਉਨ੍ਹਾਂ ਮਰੀਜ਼ਾਂ ਨੂੰ ਵੀ ਦਵਾਈ ਨਹੀਂ ਦਿੱਤੀ ਗਈ ਜਿਸ ਕਾਰਨ ਨਸ਼ਾ ਛਡਾਊ ਵਾਲੇ ਨੌਜਵਾਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਨਸ਼ਾ ਛਡਣ ਵਾਲੇ ਨੌਜਵਾਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਦਿਹਾੜੀ ਤੋੜ ਕੇ ਨਸ਼ਾ ਛਡਾਊ ਕੇਂਦਰ ਵਿੱਚ ਦਵਾਈ ਲੈਣ ਲਈ ਆਏ ਸਨ ਪਰ ਉਨ੍ਹਾਂ ਨੂੰ ਮੁਲਾਜ਼ਮਾਂ ਦੀ ਹੜਤਾਲ ਕਰਨ ਦਵਾਈ ਨਹੀਂ ਮਿਲ ਰਹੀ ਜਿਸ ਕਾਰਨ ਉਨ੍ਹਾਂ ਨੂੰ ਕਾਫੀ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਜਗਜੀਤ ਕਮਰਜੀ ਅੱਜ ਸਿਵਲ ਹਸਪੀਟਲ ਆਏ ਆ ਕੀ ਮਾਮਲਾ ਦੀ ਸਰ ਮਾਮਲਾ ਸਰ ਆਪਣੇ ਜਿਹੜੇ ਜਿੰਨੇ ਵੀ ਆ ਗਰੀਬ ਘਰਾਂ ਦੇ ਆ ਜਿੰਨੇ ਵੱਧ ਨਸ਼ਾ ਕਰਦੇ ਸੀ ਗਵਰਨਮੈਂਟ ਉਹਨਾਂ ਦਾ ਨਸ਼ਾ ਛਡਾਉਣਾ ਚਾਹੁੰਦੀ ਆ ਜੋ ਦਵਾਈ ਲੱਗੀ ਹੋਈ ਸਿਵਲ ਹਸਪੀਟਲ ਜੀ ਥੱਲੇ ਰੱਖੜੀ ਦਵਾਈ ਸੋ ਇਹ ਦਿਹਾੜੀਦਾਰ ਬੰਦੇ ਆ ਸਵੇਰੇ ਦਵਾਈ ਲੈਣ ਆਏ ਆ ਤੇ ਮੈਡਮ ਹੁਣੇ ਸਟ੍ਰੈਕ ਕੀਤੀ ਆ ਕੋਈ ਇਹਨਾਂ ਦਾ ਚੱਕਰ ਮਸਲਾ ਤਨਖਾਹ ਦਾ ਤੇ ਦਿਹਾੜੀਦਾਰ ਬੰਦੇ ਆ ਜੋ ਕਿ ਰੋਜ਼ ਜੋ ਕਿ ਜਿਸਨੇ ਵੀ ਇਹ ਦਿਹਾੜੀ ਲਾਉਣੀ ਆ ਤੇ ਉਹ ਉਹਦੇ ਨਾਲ ਹੀ ਉਹਦਾ ਘਰ ਪਰਿਵਾਰ ਦਾ ਟੱਬਰ ਚੱਲਣਾ ਆ ਇਸ ਕਰਕੇ ਵੀ ਸਾਰੇ ਦਵਾਈ ਲੈਣ ਆਏ ਆ ਕਿਸੇ ਨੂੰ ਦਵਾਈ ਨਹੀਂ ਮਿਲ ਰਹੀ ਹੁਣ ਇਹਨਾਂ ਗਰੀਬਾਂ ਵਿਚਾਰਿਆਂ ਦੀ 5-500 6-600 ਰੁਪਏ ਦੀ ਘਿੜੀ ਟੁੱਟ ਰਹੀ ਆ ਇਹ ਕੀ ਕਮਾਉਣਗੇ ਤੇ ਕੀ ਘਾਲਿਆ ਕੇ ਦੇਣਗੇ ਕਿੱਥੋਂ ਇਹਨਾਂ ਦਾ ਚੁੱਲਾ ਚੱਲੂ ਤੇ ਸੋ ਮੈਂ ਤਾਂ ਇਹ ਚਾਹੁੰਦਾ ਵੀ ਸਾਹਿਬ ਇਹਨਾਂ ਦੀ ਘਿੜੀ ਟੁੱਟ ਰਹੀ ਆ ਇਹਨਾਂ ਦਾ ਨੁਕਸਾਨ ਹੋ ਰਿਹਾ ਆ